ਚਲੋ ਜੀ, ਅੱਜ ਅਸੀਂ ਮੇਲਾ ਵੇਖਣ ਆਏ ਆਂ ਨਿਊ ਅੰਮ੍ਰਿਤਸਰ। ਤੇ ਮੇਰੇ حساب ਨਾਲ ਉਹ ਲੰਡਨ ਬ੍ਰਿਜ ਨਹੀਂ ਗਾ ਜਿਹੜਾ, ਉਹ ਆ। ਠੀਕ ਹੈ ਜੀ, ਮੇਲੇ ਦੇ ਅੰਦਰ ਅਸੀਂ ਆ ਗਏ ਆਂ ਤੇ ਮੇਲੇ ਦਾ ਨਾਂ ਕੀ ਰੱਖਿਆ ਸਾਨੂੰ ਪਤਾ ਨਹੀਂ ਗਾ। ਚਲੋ, ਇਹ ਆ ਗਏ ਭਾਂਡੇ। ਹਰ ਵੀ ਜਿੱਥੇ ਜਾਂਦੀ ਉੱਥੇ ਭਾਂਡੇ ਹੀ ਲੱਭਦੀ ਬਸ, ਇਹਨੂੰ ਹੋਰ ਕੋਈ ਦੇਖਦਾ ਨਹੀਂ ਕੁਝ। ਹੈਂ? ਪੁੱਛੋ ਜੀ, ਪੁੱਛੋ ਕਿੰਨੇ ਕਿੰਨੇ ਦੀ ਏ। ਠੀਕ ਹੋ ਗਿਆ ਜੀ। ਹੈਲੋ, ਇੱਧਰ। 80 ਰੁਪਈਏ ਦੀ। 80 ਰੁਪਏ ਦੀ ਜਨਾਬ। ਲੈਣੀ ਆ?
ਦੇਖਦੀ ਜਾਣ ਲੱਗਿਆ ਕਰਾਂਗੇ।
ਚਲੋ ਠੀਕ ਹੈ, ਅੱਗੇ ਤੁਰ ਫਿਰ ਲਈਏ, ਹੋਰ ਵੇਖੀਏ ਕੀ ਗਾ। ਲਓ ਜੀ, ਕੱਪਾਂ ਦਾ ਢੇਰ ਲੱਗਾ ਪਿਆ ਇੱਥੇ। ਠੀਕ ਹੈ ਜੀ। ਓਏ ਉਹ ਵੇ ਪਏ ਜਿਹੜੇ ਹਨਾ, ਉਹ ਕੌਲੇ ਜਿਹੇ ਹੋਵੇ, ਉਹ ਤਿੰਨ ਤਿੰਨ ਚਾਰ ਚਾਰ ਇੱਕੋ ਜਿਹੇ। ਆਹੋ, ਇਹੋ ਜਿਹੜਾ ਮੈਂ ਕਹਿ ਰਿਹਾ ਸੀਗਾ, ਆਹ ਕੌਲੇ ਜਿਹੇ। ਇਹ ਕਾਹਦੇ ਵਾਸਤੇ ਹੁੰਦੇ ਆ? ਹੈਂ? ਸੋਹਣੇ ਲੱਗਣ ਦੇ ਆ। ਬਥੇਰੇ ਬਥੇਰੇ ਨੇ ਹਨਾ, ਅੱਗੋਂ ਚੈੱਕ ਕਰੀਏ, ਦੂਰ ਹੋ ਗਿਆ। ਲਓ ਜੀ, ਇਹਨੂੰ ਘੁਮਾਓ, ਚਾਰ ਪੈਸੇ ਖੱਟੋ। ਆ ਲਓ ਜੀ, ਉਹ ਬੋਲ ਮਾਰੋ ਗਲਾਸਾਂ ਨੂੰ ਤੇ ਇਨਾਮ ਪਾਓ। ਪੈਣਾ ਪੂਣਾ ਤਾਂ ਹੈ ਕੋਈ ਨਹੀਂ ਗਾ, ਠੀਕ ਹੈ ਨਾ? ਆਓ ਜੀ, ਇਹ ਆ ਗਏ ਚੱਕਰ ਜੇ, ਹਨਾ? ਪਾਉਣਾ ਈ? ਆ ਛੋਟੇ ਹੁੰਦੇ ਜੱਤਿਆ ਸੀ। ਲਓ ਜੀ, ਉਹ ਛੱਡ, ਇਹ ਪੈਣੇ ਕਿਤੇ ਕਿੰਨੇ? ਉਹ ਪਿਛਲੀ ਵਾਰ ਪਤਾ ਯਾਦ ਈ ਕਿੰਨੇ ਪੈਸੇ ਬਰਬਾਦ ਕੀਤੇ ਸੀ, ਬਣਿਆ ਕੁਝ ਨਹੀਂ ਸੀਗਾ।
ਕਿੰਨੇ ਦੀ ਗੇਮ ਪੁੱਛੋ ਇਹ। ਕਿੰਨੇ ਦੀ ਗੇਮ ਹੈ? 50 ਰੁਪਏ। ਕਿਤਨੇ ਬਾਲ? ਛੇ ਬਾਲ।
ਲਓ ਜੀ, ਮੇਲੇ ਮੂਲੇ ਤੇ ਬਥੇਰੇ ਬਣੇ ਨੇ। ਉਹ ਨਿਆਣੇ ਕਲਿੱਪ ਕਲੁੱਪ ਕੇ ਲਾਓ, ਨਿਆਣੇ ਨਹੀਂ, ਉਹ ਲੇਡੀਜ਼ ਨੇ ਯਾਰ। ਹਾਂ, ਮੈਂ ਨਿਆਣੇ ਸਮਝੀ ਜਾਨਾ। ਉਹ ਗਾ ਨੂਰ ਭਾ ਗਏ ਆ। ਨੂਰ ਹੋਰਾਂ ਨੇ ਵੀ ਇੱਥੇ ਸਟਾਲ ਲਾਇਆ ਜੀ ਟੈਟੂਆਂ ਦਾ।
ਉਹ ਲਿਖਿਆ ਟੈਟੂ, ਠੀਕ ਹੈ ਜੀ। ਆਹ ਵੇਖੋ ਜੀ, ਆਹ ਲਿਖਿਆ ਟੈਟੂ। ਉੱਥੇ ਨੂਰ ਭਾਵੇਂ ਬੈਠਾ ਹੋਣਾ।
चलो, अब चलें।
ਚਲੋ ਜੀ, ਆ ਪਾ ਦੂੰ, ਉਹਨੇ ਪੈਸੇ ਦੇ ਦਿੰਨੇ ਆ, ਕੋਈ ਗੱਲ ਨਹੀਂ। ਆਪਣੇ ਹਿਸਾਬ ਨਾਲ ਵੇਖ, ਪਾ ਹਾਂ ਭਲਾ ਕੀ ਕਰਦੀ। ਓਏ, ਉਹ ਨੰਬਰ ਨੰਬਰ ਲਿਖੇ ਨੇ, ਤੂੰ ਆਪਣੇ ਹਿਸਾਬ ਨਾਲ ਵੇਖ ਲੈ ਕਿੰਨੇ। ਤੇਰੇ ਹਿਸਾਬ ਨਾਲ ਨਹੀਂ ਪੈਣੇ, ਭੁਲੇਖੇ ਨਾ ਰਹੀਂ ਕਿਤੇ। ਹੈਂ?
7 ਤੇ ਹੈਗਾ ਜੀ।
ਕਿਹੜਾ? ਕੀ ਨਹੀਂ ਹੈਗਾ?
ਚਲੋ ਵੇਖਦੇ ਆਂ ਵਾਹਿਗੁਰੂ ਦਾ ਨਾਮ ਲੈ ਕੇ।
ਹਾਂ, ਵਾਹਿਗੁਰੂ ਜੂਏ ਦੇ ਵਿੱਚ ਤੁਹਾਡਾ ਸਾਥ ਦਊਗਾ। ਚਲੋ, ਚਲਾਓ। ਆ ਪੈ ਗਿਆ ਜੀ 3 ਨੰਬਰ ਦੇ ਵਿੱਚ। ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਬਾਅਦ 'ਚ ਲੱਭ ਲਾਂਗੇ। ਟੋਫੀਆਂ ਟੂਫੀਆਂ ਮਿਲਣੀਆਂ ਤੈਨੂੰ 50 ਰੁਪਈਆਂ ਦੀਆਂ। ਚੱਲ। 6 ਨੰਬਰ। ਵਾਟਰ ਕੂਲਰ, 6 ਨੰਬਰ ਆ, ਵਾਟਰ ਕੂਲਰ ਆ ਗਿਆ। ਚਲੋ ਜੀ, ਅੱਗੇ ਚੱਲ ਹੁਣ।
ਮੈਂ ਤਾਂ ਸੋਚ ਕੇ ਕਿੱਦਾਂ 6 ਨੰਬਰ ਵੇਖ ਕੇ ਆਈ।
ਚੱਲ, ਚੱਲ, ਚੱਲ। ਇਹ 4 ਨੰਬਰ, 4 ਨੰਬਰ ਕੀ ਹੈਗਾ ਜੀ? ਪਤਾ ਨਹੀਂ ਕੀ ਹੈਗਾ ਜੀ। ਚੱਲ। 5 ਨੰਬਰ।
ਇਹੀ ਵੇਖੇਗਾ, 5 ਨੰਬਰ ਤੇ ਕਿੰਨਾ ਆਇਆ, 6 ਨੰਬਰ ਤੇ।
ਚਲੋ। 2 ਨੰਬਰ। ਫੇਰ 2 ਨੰਬਰ। ਆ ਵੇਖ ਭਰਾਵਾ।
4, 2 6, 2 12, 12 2 14, 14 5 19, 19 2 3, 22 ਨੰਬਰ ਮੈਮ।
ये क्या ऐसे होता है?
ਓਏ ਲੇਸ, क्या बात है! ਲਓ, ਹਰਪ੍ਰੀਤ ਨੇ ਲੇਸ ਜਿੱਤਿਆ ਜੀ, क्या ਬਾਤ ਹੈ! ਬਹੁਤ ਧੰਨਵਾਦ ਤੇਰਾ ਵੀਰੇ।
ਚਲੋ, 10 ਰੁਪਏ ਦੀ ਜਿੱਤੀ ਹੈ ਨਾ, 50 ਰੁਪਏ ਲਾ ਕੇ। ਮੈਂ ਸੋਚਿਆ ਕਿ 6 ਗੱਲਾਂ।
ਆ ਵਾਟਰ ਕੂਲਰ ਰੌਲਾ ਪਾਉਣਾ ਸ਼ੁਰੂ ਕਰਤਾ ਨੇ, ਵਾਟਰ ਕੂਲਰ ਆ ਗਿਆ, ਵਾਟਰ ਕੂਲਰ ਆ ਗਿਆ। ਚਲੋ, ਹਰਪ੍ਰੀਤ ਨੇ 50 ਰੁਪਏ ਦਾ ਲੇਸ ਲਿੱਤਾ। ਚਲੋ, क्या बात है ਜੀ, क्या बाਤ ਹੈ, ਬਹੁਤ ਸੋਹਣੀ ਗੇਮ ਹੋਈ। ਆ ਜਾਓ ਭਾਜੀ, 50 ਰੁਪਏ ਦੇ ਲੇਸ ਮਿਲੇ ਆ। क्या बात ਹੈ!
ਜਿੱਤੀ ਆ ਮੈਂ, ਜਿੱਤੀ। ਜਿੱਤੀ, ਭਾਵੇਂ 10 ਰੁਪਏ ਦੀ ਚੀਜ਼ ਆ।
ਹਾਂ, ਕਿੰਨੇ ਦੇ ਕੇ ਜਿੱਤੀ ਹੈ?
50 ਰੁਪਏ।
50 ਰੁਪਏ ਦੇ ਕੇ 10 ਦਾ ਸਮਾਨ ਜਿੱਤਿਆ, क्या बाਤ ਹੈ, ਬਹੁਤ ਵਧੀਆ।
ਲਿੱਤਾ ਯਾਰ।
ਹਾਂ, ਲਓ ਜੀ, ਪਾਪੜ ਜੀ ਆ ਗਏ ਇੱਥੇ, ਠੀਕ ਹੈ ਨਾ? ਉਹ ਕੋਈ ਸਮਾਨ ਪਿਆ, ਸਮਾਨ ਜ਼ਿਆਦਾ ਨਹੀਂ ਹੈਗਾ ਇੱਥੇ ਬਸ।
30 ਰੁਪਏ, 30 ਰੁਪਏ।
ਇਹ ਕੀ ਚੀਜ਼ ਹੈ?
ਹਾਈਲਾਈਟਰ ਹੈ, ਹਾਈਲਾਈਟਰ।
ਹਾਈਲਾਈਟਰ।
ਜਚਿਆ ਕੁਝ ਕਿ ਨਹੀਂ? ਲੈਣਾ ਈ? ਗੱਲ ਬਣੀ ਨਹੀਂ ਗੀ। ਚਲੋ ਅੱਗੇ। ਲਓ ਜੀ, ਨਿਆਣੇ ਲੈ ਰਹੇ ਬੇੜੀ ਦੇ ਝੂਟੇ। ਪੂਰਾ ਸਵਿਮਿੰਗ ਪੂਲ ਬਣਾਇਆ ਉਹਨਾਂ ਨੇ। ਕਿਤੇ ਬੇੜੀਆਂ ਨੇ, ਕਿਤੇ ਗੱਡੀਆਂ ਨੇ, ਕਿਤੇ ਕਿਸ਼ਤੀਆਂ ਨੇ। ਲਓ, ਜਹਾਜ਼ ਵੀ ਚਲਾ ਤੇ ਨਿਆਣਿਆਂ ਨੇ। ਐਂ ਬੱਲੇ ਬੱਲੇ ਹੋ ਗਈ। ਸਾਹਮਣੇ ਉਹ ਨੂਰ ਭਾ ਹੋਰਾਂ ਨੇ ਲਾਇਆ ਸਟਾਲ ਟੈਟੂਆਂ ਦਾ। ਆਹ ਲਿਖਿਆ ਟੈਟੂ। Sweet corn. ਨੂਰ ਜੀ, ਖਾਣੇ ਜੇ? ਤੁਸੀਂ ਬਣਾਉਣਾ ਕੁਝ ਕਿ ਨਹੀਂ ਉੱਥੇ? ਬਣਾਉਣਾ ਉੱਥੇ ਕੁਝ? ਆਹੋ। ਅੱਛਾ, ਕੱਲ੍ਹ ਤੋਂ ਹੁਣ ਤੇਰੀ ਛੁੱਟੀ ਅੱਜ, ਯਾਨੀ ਕਿ ਅੱਜ ਤੂੰ ਕੁਝ ਨਹੀਂ ਕਰਨਾ, ਹਨਾ?
ਅੱਜ ਮੈਂ ਘੁੰਮਣ ਆਇਆ ਵਾਂ।
ਅੱਜ ਤੂੰ ਘੁੰਮਣ ਫਿਰਨ ਆਇਆ, ਟੈਟੂ ਬਣਾਇਆ ਕੱਲ੍ਹ ਤੋਂ ਨੂਰ ਭਾ, ਹਨਾ? ਇਹ ਠੀਕ ਹੈਗਾ ਵੈਸੇ ਸਿਸਟਮ ਵਾਲਾ, ਹਨਾ?
ਆਹੋ। ਆਂਹਦੇ ਪਰ ਥੋੜ੍ਹਾ ਜਿਹਾ ਰੇਟ ਘਟਾਉਣਾ ਪਿਆ ਇੱਥੇ।
ਅੱਛਾ, ਓਕੇ। ਚੱਲ। ਉਹ ਯਾਰ, ਸਿਸਟਮ ਵਧੀਆ ਈ। ਉਹ ਲਿਆ ਕੇ ਨਾ ਮੱਕੀ ਦੀ ਉਬਲੀ ਉਬਲਾਈ ਮਿਲ ਜਾਂਦੀ ਏ, ਗਰਮ ਕਰਕੇ ਤੇ ਖਾਓ। ਬਾਹਰ ਖਾਣਾ, ਘਰ ਖਾਣਾ ਕੁਝ ਨਹੀਂ ਗਾ। ਬਣੇ ਬਣਾਏ। ਹਿਸਾਬ ਦਾ, ਹਿਸਾਬ ਦਾ ਵੇ ਮਸਾਲਾ ਜਿਹਾ। ਚੱਲ। ਫੜ ਓਏ। ਇੱਕੋ ਬਣਾਉਣਾ ਈ। ਚਲੋ ਜੀ, ਕਿੱਦਾਂ? ਬੈਸਟ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਚਾਰ ਪੰਜ ਡ੍ਰੌਪ ਪਾਣੇ ਆ, ਬਾਕੀ ਤੁਸੀਂ ਪਾਣੇ।
ਕਿੰਨਾ ਕਿੰਨਾ ਚਿਰ ਚੱਲਦਾ ਇਹ?
ਜਦੋਂ ਤੁਸੀਂ ਕਪੂਰ ਚਲਾਣਾ, ਖਾਲੀ ਟਿੱਕੀ ਰੱਖਣੀ। ਇੱਕ ਵਾਰੀ ਡ੍ਰੌਪ ਪਾਓਗੇ, 2.5-3 ਘੰਟੇ ਆਰਾਮ ਨਾਲ ਚੱਲਦਾ।
ਅੱਛਾ।
10 ਮਿੰਟ ਚ ਪੂਰੇ ਰੂਮ ਚ।
ਇਹ ਫਰੈਗਨੈਂਸ ਹੈ ਜੀ। ਦੇ ਦੇ, ਵਾਪਸੀ ਤੇ ਲੈਨੇ ਆਂ।
ਚਲੋ। ਹੈਲੋ। ਚਾਰ ਜੋੜੇ ਹੋ ਗਏ, ਚਾਰ ਜੋੜੇ। 120 ਰੁਪਏ ਦਿਓ ਜੀ।
ਕੈਨੇਡਾ ਦੀ ਤਿਆਰੀ ਬਾਪੂ, ਆ ਗਈ, ਆ ਗਈ, ਆ ਗਈ ਤੇਰੇ ਚੋਬਰ ਦੀ ਵਾਰੀ, ਤੇਰੇ ਚੋਬਰ ਦੀ ਵਾਰੀ। ਪਿੰਡ ਨੰਗਲ ਤੇ ਗੋਲ ਜ਼ਿਲ੍ਹਾ ਵਸਦਾ ਰੋਪੜ, ਥੋੜੀ ਪੱਤੀਆਂ।
ਲਓ ਜੀ, ਭੂਤ ਬੰਗਲਾ ਆ ਗਿਆ, ਭੂਤ ਬੰਗਲਾ। ਲੋ ਜੀ, ਅਸੀਂ ਬੰਦ ਟਿੱਕੀ ਖਾਣ ਆ ਗਏ ਸੁਲਤਾਨਵਿੰਡ ਮਾਰਕੀਟ ਦੇ ਵਿੱਚ। ਇਹ ਸਾਡੇ ਭਾਈ ਸਾਹਿਬ ਨੇ, ਬਹੁਤ ਸੋਹਣੀ ਟਿੱਕੀ ਬਣਾਉਂਦੇ ਜੀ। ਮਾਰਕੀਟ ਹੋ ਗਈ ਸੀ ਸਾਰੀ ਬੰਦ। ਸਾਡੇ ਹਰਪ੍ਰੀਤ ਜੀ ਖਾਣੇ, ਟਿੱਕੀ ਖਾਣੀ ਤੇ ਉੱਥੋਂ ਹੀ ਖਾਣੀ ਹੈ। ਹਨਾ ਜੀ, 5-7 ਕਿਲੋਮੀਟਰ ਦੂਰ ਆਏ ਆ। ਓਕੇ ਹੋ ਗਿਆ।
ਹਾਂ, ਹਾਂ। ਹਾਂ, ਕੱਟੇ ਸਾਰੇ।
ਚਟਨੀ ਵਿੱਚ ਡਬਲ ਪਾਣਾ ਜ਼ਿਆਦਾ।
ਠੀਕ ਹੈ ਮਾਸਟਰ। ਤੁਹਾਨੂੰ ਨਾ ਕਰ ਸਕਦੇ।
ਕਿਆ ਬਾਤ ਹੈ ਵੀਰ ਜੀ, ਮਾਣ ਹੈ ਸਾਨੂੰ ਤੁਹਾਡੇ ਤੇ।
ਦੋ ਚਮਚ। ਫਿਰ ਤੁਸੀਂ ਪਤਾ ਕੀ ਕਰਿਓ, ਸਟੂਲ ਥੋੜਾ ਪਿੱਛੇ ਨੂੰ ਖਿੱਚ ਕੇ ਮੂੰਹ ਉਹਨੂੰ ਕਰਕੇ ਬੈਕ।
ਹਾਂ, ਹਾਂ, ਹਾਂ। ਫੜੋ ਮੇਰੇ ਭਰਾ ਜੀ। ਖਾਓ ਹਰਪ੍ਰੀਤ ਜੀ, ਕਿੰਨਾ ਲੱਗੀ ਤੁਸੀਂ ਖਾ ਕੇ ਖਾਓ ਜਰਾ। ਹਾਂਜੀ ਜਨਾਬ, ਧੰਨ ਧੰਨ ਹੋ ਗਈ। ਆ ਗਿਆ ਜੀ।
ਆ ਗਿਆ।